Kabir Allah ਕੀ ਕਰ Bandagi ਜਿਹ ਸਿਮਰਤ ਦੁਖ ਜਾਏ, ਦਿਲ ਮਹਿ ਸਾਈਂ ਪ੍ਰਗਟੈ ਬੁਝੈ ਬਲੰਦੀ ਨਾਏ।
ਬਲੇ ਬਜੰਤੀ ਜਿਹੜੀ ਬਲਦੀ ਅੱਗ ਹੈ, ਨਾਮ ਦੇ ਨਾਲ, ਨਾਮ ਨਾਲ ਬੁੱਝ ਜਾਂਦੀ ਹੈ।
ਅੱਛਾ ਜੀ।
ਹਾਂ, ਕੀ ਸੀ ਪੂਰਾ ਪਹਿਲਾਂ ਕੀ ਸੀ ਪੰਕਤੀ?
Kabir Allah ਕੀ ਕਰ Bandagi ਜਿਹ ਸਿਮਰਤ ਦੁਖ ਜਾਏ।
ਹਾਂ, Allah ਕੀ ਕਰ Bandagi.
ਹੂੰ ਹੂੰ।
Bandagi ਹੁੰਦਾ ਉਹਦੇ ਭਾਣੇ ਚੱਲਣਾ,
ਅੱਛਾ ਜੀ।
ਜਿਹਨੂੰ ਸੋਚਣ ਤੋਂ ਬੰਦ ਕਰ ਦੇਣਾ, ਕਿਸੇ ਦੇ ਪਿੱਛੇ ਲਾਉਣਾ ਮਨ ਨੂੰ, ਇਹ Bandagi ਹੁੰਦਾ।
ਅੱਛਾ ਜੀ।
ਹਾਂ, ਹੁਕਮ ਦੇ ਵਿੱਚ ਚੱਲ, ਉਹਦੇ ਭਾਣੇ 'ਚ।
ਅੱਛਾ ਜੀ।
ਹਾਂ, ਆਪਣੀ ਮਰਜ਼ੀ ਨਾਲ ਨਾ ਭੱਜ ਕਰੇ ਕਿਧਰੇ ਨੂੰ ਕਿਧਰੇ ਨੂੰ।
ਅੱਛਾ ਜੀ, ਮੈਂ ਸੋਚਦਾ ਸੀ ਕਿਤੇ ਮਾਲਾ ਫੜ ਕੇ ਕੁਝ ਕਹਿਣ ਨੂੰ Bandagi ਕਹਿੰਦੇ ਆ। ਅੱਛਾ ਜੀ। ਹਾਂਜੀ, ਜੈ ਸਿੰਘ।
ਹਾਂ, ਇਹ ਹੁਣ ਇਹ ਬਣਾ ਲਈ ਹੋਈ ਹੈ Bandagi, ਤਾਂ ਕਰਕੇ ਗੁਰਬਾਣੀ ਦੀ Bandagi, Bandagi ਲਫ਼ਜ਼ ਦਾ ਹੀ ਮਤਲਬ ਇਹ ਹੈ,
ਅੱਛਾ ਜੀ, ਵੀ ਆਪਣੇ
ਬੰਦ ਕਰਨਾ ਕਿਸੇ ਚੀਜ਼ ਨੂੰ।
ਠੀਕ ਹੈ ਜੀ।
ਇਹ ਐਵੇਂ ਉਡਾਰੀਆਂ ਮਾਰਦਾ ਦਾ, ਉਡਾਰੀਆਂ ਮਾਰਨਾ ਬੰਦ ਕੀਤਾ ਮਨ ਨੂੰ।
ਅੱਛਾ ਜੀ।
ਮਨ ਤਾਂ ਉੱਡਣੇ ਤੇ ਪਾਬੰਦੀ ਲਾਤੀ ਤੇ Bandagi ਹੋਈ। ਬੰਦਾ ਸੋ ਜੋ ਰਹੇ ਵਿੱਚ ਬੰਦੀ
ਹਾਂ ਹਾਂ, ਦੇਖਣ ਕੋ ਦੀਦਾਰ।
ਦੇਖਣ ਰਾਤ ਉਹ ਫਿਰ ਇਹ Bandagi ਦੀ ਹੀ ਡੈਫੀਨੇਸ਼ਨ ਇੱਥੋਂ ਆਪਾਂ ਨੂੰ ਮਿਲ ਜੂ।
ਹਾਂਜੀ। ਅੱਛਾ ਜੀ, ਠੀਕ ਹੈ ਜੀ। Allah ਕੀ ਕਰ Bandagi ਜਿਹ ਸਿਮਰਤ ਦੁਖ ਜਾਏ।
ਭਾਈ ਉਹਦੇ ਸਿਮਰਨ ਨਾਲ ਦੁੱਖ ਚਲਿਆ ਜਾਊਗਾ।
ਹਾਂ ਹਾਂ ਹਾਂ।
ਚੇਤਾ ਰੱਖ ਭਾਣੇ ਦਾ, ਭਾਣੇ ਦਾ ਚੇਤਾ ਰੱਖ, ਭਾਣੇ 'ਚ ਰਹਿ ਚੱਲ, ਦੁੱਖ ਕੋਈ ਨਹੀਂ ਹੈ ਤੈਨੂੰ, ਸਾਰੇ ਦੁੱਖ ਹੋ ਜਾਣਗੇ।
ਅੱਛਾ ਜੀ। ਹਾਂ। ਹੂੰ। ਠੀਕ ਹੈ ਜੀ। ਦਿਲ ਮੈਂ
ਭਾਣੇ ਚੇਤਾ ਰੱਖ, ਭਾਣੇ ਚੱਲ।
ਠੀਕ ਹੈ ਜੀ। ਦਿਲ ਮਹਿ ਸਾਈਂ ਪ੍ਰਗਟੈ ਬੁਝੈ ਬਲੰਦੀ ਨਾਏ।
ਦਿਲ ਦੇ ਵਿੱਚ ਇਹ ਸਾਈਂ ਤਾਂ ਪਹਿਲਾਂ ਹੀ ਹੈ, ਪ੍ਰਗਟ ਨਹੀਂ ਹੈ, ਪ੍ਰਗਟ ਹੋ ਜਾਊਗਾ ਫਿਰ।
ਅੱਛਾ ਜੀ।
ਉਹ ਦਾਣੇ ਦੇ ਵਿੱਚ ਹੀ ਹੈ ਪੇੜ, ਪੇੜ ਪ੍ਰਗਟ ਨਹੀਂ ਹੈ।
ਹਾਂ ਹਾਂ ਹਾਂ।
ਇਹਦੇ ਵਿੱਚ ਬਿਰਛ ਹੈ, ਬਿਰਛ ਤਾਂ ਬੀਜ ਦੇ ਵਿੱਚ ਹੀ ਹੈ, ਪ੍ਰਗਟ ਨਹੀਂ ਹੈ।
ਠੀਕ ਹੈ ਜੀ।
ਉਹ ਬਰੋਟੇ ਦਾ ਬੀਜ, ਬਰੋਟੇ ਦੇ ਬੀਜ ਵਿੱਚ ਤਾਂ ਬਰੋਟਾ ਹੈ, ਪ੍ਰਗਟ ਨਹੀਂ ਹੈ।
ਹੂੰ ਹੂੰ।
ਆ ਪਾਣੀ ਚ ਰਹੇ ਤਾਂ ਪ੍ਰਗਟ ਹੋ ਜਾਊਗਾ।
ਠੀਕ ਹੈ।
ਆ ਜਿਹੜੀ ਜਲਦੀ ਹੈ ਤੇਰੇ ਅੰਦਰ ਤ੍ਰਿਸ਼ਨਾ ਦੀ ਅੱਗ, ਇਹ ਨਾਮ ਨਾਲ ਬੁਝੂਗੀ,
ਹੂੰ ਹੂੰ।
ਇਹ ਨਹੀਂ ਪ੍ਰਗਟ ਹੋਣ ਦਿੰਦੀ।
ਹੂੰ ਹੂੰ।
ਬਸ
ਠੀਕ ਹੈ ਜੀ।
ਮਾਇਆ ਦੀ ਭੁੱਖ ਉਹਨੂੰ ਪ੍ਰਗਟ ਨਹੀਂ ਹੋਣ ਦਿੰਦੀ ਹੈ ਨਾਮ ਨੂੰ।
ਠੀਕ ਹੈ ਜੀ।